ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰੇ ਸਾਥੀਆਂ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਨਵੇਂ ਸਾਲ ਦੀਆਂ ਤੁਹਾਨੂੰ ਸਭ ਨੂੰ ਮੁਬਾਰਕਾਂ ਅਸੀਂ ਤਾਂ ਅੱਜ ਇੱਥੇ ਇਕੱਠੇ ਹੋਏ ਸੀ ਕਿਉਂਕਿ ਥੋੜੀ ਦੇਰ ਪਹਿਲਾਂ ਸਾਨੂੰ ਖਬਰ ਮਿਲੀ ਹੈ ਕਿ ਬੁਪੇਸ਼ ਬਗੇਲ ਸਾਹਿਬ ਜਿਹੜੇ ਸਾਡੇ ਜਨਰਲ ਸਕੱਤਰ ਨੇ ਇਨਚਾਰਜ ਪੰਜਾਬ ਸਾਬਕਾ ਮੁੱਖ ਮੰਤਰੀ ਛੱਤੀਸਗੜ੍ਹ ਉਹਨਾਂ ਦੇ ਪੁੱਤਰ ਦੀ ਜ਼ਮਾਨਤ ਹੋ ਗਈ ਜਿਹੜੇ ਮਗਰਲੇ 4-5 ਮਹੀਨਿਆਂ ਤੋਂ ਈਡੀ ਨੇ ਜਿਹੜੇ ਮਕਮਲ ਝੂਠੇ ਇਲਜ਼ਾਮਾਂ ਦੇ ਤਹਿਤ ਬਪੇਸ਼ ਬਗੇਰ ਜੀ ਦੀਆਂ ਗਤੀਵਿਧੀਆਂ ਨੂੰ ਰੋਕਣ ਵਾਸਤੇ ਕਿ ਉਹ ਪੰਜਾਬ ਦੇ ਇਨਚਾਰਜ ਬਣੇ ਹਿਮਾਚਲ ਦੇ ਵਿੱਚ ਉਹਨਾਂ ਨੇ ਸਰਕਾਰ ਲਿਆਂਦੀ ਉਥੋਂ ਦੇ ਇੰਚਾਰਜ ਬਣੇ ਸਨ ਤੇ ਭਾਜਪੀ ਨੂੰ ਇਹ ਡਰ ਸਤਾ ਰਿਹਾ ਸੀ ਕਿ ਉਹਨ ਪੰਜਾਬ ਦੇ ਅੰਦਰ ਸਤਾ ਸਰਕਾਰ ਬਪੇਸ਼ ਬਗੇਲ ਜੀ ਬਣਾ ਦੇਣਗੀ ਸੋ ਇਸ ਕਰਕੇ ਜਾਣबूझ ਕੇ ਪ੍ਰੈਸ਼ਰ ਦੇ ਤਹਿਤ ਉਹਨਾਂ ਨੇ ਉਹਨਾਂ ਦੇ ਸੁਪੁੱਤਰ ਨੂੰ ਜਿਹੜਾ ਕਦੇ ਰਾਜਨੀਤੀ ਨਾਲ ਉਹਦਾ ਕੋਈ ਸੰਬੰਧ ਨਹੀਂ ਰਿਹਾ ਕਿਸੇ ਰਾਜਨੀਤਿਕ ਅਹੁਦੇ ਤੇ ਨਹੀਂ ਰਿਹਾ ਬਤੌਰ 5 ਸਾਲ ਪੰਜਾਬ ਦੇ ਮੁੱਖ ਛੱਤੀਸਗੜ ਦੇ ਉਹ ਮੁੱਖ ਮੰਤਰੀ ਰਹੇ ਇਸ ਦੇ ਬਾਪੂਦ ਵੀ ਝੂਠੇ ਇਲਜ਼ਾਮਾਂਾਂ ਦੇ ਤਹਿਤ ਬਿਨਾਂ ਕੋਈ ਸਿਰ ਪੈਰ ਦਿਓ ਉਹਨਾਂ ਨੂੰ ਈਡੀ ਨੇ ਫੜ ਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਦਾ ਔਰ ਇਹ ਪਹਿਲੀ ਉਦਾਹਰਨ ਹੈ ਦੇਸ਼ ਦੇ ਅੰਦਰ ਇਹ ਤਾਂ ਹੁੰਦਾ ਸੀ ਕਿ ਲੀਡਰਾਂ ਨੂੰ ਅਕਸਰ ਵੈਂਡੇਟਾ ਪੋਲਿਟਿਕਸ ਦੇ ਤਹਿਤ ਬਦਲਾਖੋਰੀ ਦੀ ਰਾਜਨੀਤੀ ਦੇ ਤਹਿਤ ਜੇਲ੍ਹਾਂ ਦੇ ਵਿੱਚ ਜਾਣਾ ਪੈਂਦਾ ਹੈ ਲੇਕਿਨ ਪਹਿਲੀ ਵਾਰੀ ਹੋਇਆ ਕਿ ਪਰਿਵਾਰ ਦੇ ਮੈਂਬਰ ਨਾਨ ਪੋਲਿਟিক্যাল ਵਿਅਕਤੀ ਜਿਹੜਾ ਖੇਤੀ ਕਰਾਉਂਦਾ ਸੀ ਉਹਨੂੰ ਜੇਲ੍ਹ ਤੇ ਦਿੱਤਾ ਹੋਵੇ 200 ਘਟੋ ਘਟ 200 ਈਡੀ ਨੇ ਰੇਡਸ ਕੀਤੀਆਂ 200 ਛਤਿਸਗੜ ਦੇ ਵਿੱਚ ਕਿ ਕਿੱਦਾਂ ਦਾ ਕਿੱਦਾਂ ਕਿਵੇਂ ਨਾ ਕਿਵੇਂ ਬਪੇਸ਼ ਬਗੇਲ ਜੀ ਝੁਕ ਜਾਣ ਤੇ ਉਹਨਾਂ ਨੂੰ ਉਲਝਾ ਲਿਆ ਜਾਵੇ ਸੋ ਅੱਜ ਸਾਨੂੰ ਬੇहद ਖੁਸ਼ੀ ਹੈ ਕਿਉਂਕਿ ਈਡੀ ਦਾ ਉਲਝਿਆ ਤਾਂ ਸਾਲ-ਸਾਲ 2-3 ਸਾਲ ਜੇਲ੍ਹ ਦੇ ਵਿੱਚ ਲੱਗ ਜਾਂਦਾ ਹੈ ਚਾਹੇ ਬਾਅਦ 'ਚੋਂ ਅਗਲਾ ਬੇ ਮਿਲ ਕੇ ਇੱਜ਼ਤ ਦੇ ਨਾਲ ਉਹਨੂੰ ਬਰੀ ਕਰ ਦਿੱਤਾ ਜਾਵੇ ਲੇਕਿਨ ਉਹ ਸਾਰਾ ਉਹਰਾ ਸਮਾਂ ਖਰਾਬ ਹੁੰਦਾ ਹੈ ਤੇ ਪਰਿਵਾਰ ਦੀ ਖੱਜਲ ਖਵਾਰੀ ਹੁੰਦੀ ਹੈ ਸਾਨੂੰ ਬੇਹੱਦ ਅੱਜ ਇਸ ਗੱਲ ਦੀ ਖੁਸ਼ੀ ਹੈ ਤੇ ਅੱਜ ਅਸੀਂ ਬੀਜੇਪੀ ਦੇ ਮੂੰਹ ਤੇ ਇੱਕ ਹੋਰ ਵੱਡਾ ਜਿਹੜਾ ਬਦਲਾਖੋਰੀ ਦੀ ਜਿਹੜਾ ਇਹ ਤਮਾਚਾ ਜਿਹੜਾ ਹੈ ਉਹ ਮਾਨਯੋਗ ਅਦਾਲਤ ਨੇ ਮਾਰਿਆ ਹੈ ਔਰ ਸਾਨੂੰ ਇਸ ਗੱਲ ਦੀ ਬੇਹੱਦ ਖੁਸ਼ੀ ਹੈ ਕਿ ਬਗੇਲ ਸਾਹਿਬ ਹੁਣ ਇਹਦੇ ਨਾਲ ਅੱਜ ਜ਼ਮਾਨਤ ਵੀ ਹੋਈ ਹੈ ਔਰ ਅਗਲੀ ਸਰਕਾਰ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦੀ ਬਣਨੀ ਹੈ ਔਰ ਬਣ ਜਾਣੀ ਕਿਉਂਕਿ ਬਗੇਲ ਸਾਹਿਬ ਵਦੇਰੇ ਸਮਾਂ ਹੁਣ ਉਹ ਇੱਥੇ ਪੰਜਾਬ ਦੇ ਵਿੱਚ ਜਦੋਂ ਲਾਉਣਗੇ ਤਾਂ ਮੈਨੂੰ ਲੱਗਦਾ ਹੈ ਕਿ ਔਰੇ ਨਾਲ ਪਾਰਟੀ ਹੋਰ ਮਜ਼ਬੂਤ ਹੋਏਗੀ ਨਾਲ ਹੀ ਨਾਲ ਉਹਨਾਂ ਨੇ ਆਪਣੇ ਪ੍ਰੋਗਰਾਮ ਵੀ ਰੱਖਤੇ ਐ ਇਸੇ ਕਿ ਲਗਾਤਾਰ 7 ਤਰੀਕ ਨੂੰ ਆ ਜਾਣਗੇ ਔਰ 7 ਤੋਂ 12 ਤਰੀਕ ਤੱਕ ਲਗਾਤਾਰ ਜਿਹੜੀ ਸਾਡੀ ਮਨਰੇਗਾ ਯਾਤਰਾ ਦੇ ਤਹਿਤ ਅਸੀਂ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਜਾਣਾ ਹੈ ਉਹਦੀ ਇੱਕ ਇਨੀਸ਼ੀਅਲ ਜਿਹੜੀ ਸ਼ੁਰੂਆਤ ਹੈ ਉਹ ਗੁਰਦਾਸਪੁਰ ਤੋਂ ਸ਼ੁਰੂ ਕਰਕੇ ਗੁਰਦਾਸਪੁਰ ਸ਼ੁਭਾ ਫਿਰ ਟਾਂਡਾ ਫਿਰ ਬਲਾਚੌਰ ਫਿਰ ਸੰਬਰਾਲਾ ਫਿਰ ਰਾਜਪੁਰਾ ਤੇ ਫਿਰ ਸੰਗਰੂਰ ਤੇ ਫਿਰ ਪੁਚੋ ਤੇ ਫਿਰ ਬਾਗਾਪੁਰਾਣਾ ਹੁੰਦੀ ਹੋਈ ਫਰੋਜ਼ਪੁਰ ਗੁਰੂ ਹਰਸਾਏ ਤੇ ਫਿਰ ਤਰਨਤਾਰਨ ਇਸ ਤਰ੍ਹਾਂ ਅਸੀਂ ਇਹ ਆਰੰਭ ਪ੍ਰੋਗਰਾਮ ਕੀਤਾ ਤਾਂ ਜੋ ਮਨਰੇਗਾ ਵਰਕਰਸ ਨੂੰ ਜਾ ਕੇ ਜਿਹੜਾ ਸੁਚੇਤ ਕੀਤਾ ਜਾਵੇ ਕਿ ਤੁਹਾਡੀ ਮਨਰੇਗਾ ਬੀਜਪੀ ਸਰਕਾਰ ਤੇ ਆਮ ਆਦਮੀ ਪਾਰਟੀ ਨੇ ਜਿਨ੍ਹਾਂ ਨੇ ਕਿਸੇ ਪ੍ਰਕਾਰ ਦੀ ਕੋਈ ਲੜਾਈ ਨਹੀਂ ਲੜੀ ਉਹਨੂੰ ਬੰਦ ਕਰਨ ਦਾ ਕੰਮ ਕੀਤਾ ਜਿਹੜੀ ਡਾਕਟਰ ਮਨਮੋਹਨ ਸਿੰਘ ਨੇ ਔਰ ਸ਼੍ਰੀਮਤੀ ਸੋਨੀਆ ਗਾਂਧੀ ਦੀ ਦੇਮ ਸੀ ਘਰ ਘਰ ਰੋਜ਼ਗਾਰ ਸੋ ਔਰੇ ਤਹਿਤ ਜਿਹੜਾ ਇਹ ਪ੍ਰੋਗਰਾਮ ਲੀਕ ਆ ਗਿਆ ਹੈ ਸੋ ਅੱਜ ਅਸੀਂ ਸਾਰੇ ਇਕੱਠੇ ਹੋਈਆਂ ਸਾਥੀ ਆ ਖਬਰ ਆਉਂਦੀ ਆ ਸਾਰ ਅਸੀਂ ਆਖਿਆ ਚਲੋ ਅੱਜ ਇੱਕ ਜਸ਼ਨ ਦਾ ਮਾਹੌਲ ਹੈ ਤੇ ਕਿਉਂ ਨਾ ਇੱਕ ਦੂਜੇ ਦਾ ਮੂੰਹ ਮਿੱਠਾ ਕਰਾ ਕੇ ਇਸ ਨੂੰ ਸੈਲੀਬ੍ਰੇਟ ਕੀਤਾ ਜਾਵੇ। ਔਰ ਜਦੋਂ ਜਦੋਂ ਵੀ ਇਸ ਤਰ੍ਹਾਂ ਦਾ ਹਤਿਆਚਾਰ ਸਾਡੇ ਕਾਂਗਰਸੀ ਭਰਾਵਾਂ ਤੇ ਹੋਏਗਾ ਲੀਡਰ ਸਹਿਬਾਨਾਂ ਤੇ ਕਾਂਗਰਸ ਪਾਰਟੀ ਹੋਰ ਮਜ਼ਬੂਤ ਹੋ ਕੇ ਨਿਕਲੇਗੀ। ਅੱਜ ਮੈਨੂੰ ਪੂਰਾ ਮਾਣ ਹੈ ਸ਼ਕਤੀਸ਼ ਗੜ ਤੇ ਉਹਨਾਂ ਲੋਕਾਂ ਦੇ ਔਰ ਖਾਸ ਕਰਕੇ ਬੁਪੇਸ਼ ਬਗੇੜ ਜੀ ਤੇ ਕਿ ਉਹ ਪਾਕਸ ਆਫ ਹੋ ਕੇ ਅੱਜ ਜ਼ਮਾਨਤ ਪੰਜਾਬੀ ਮਹੀਨਾ ਦੇ ਵਿੱਚ ਹੋਣੀ ਇਹ ਸੰਕੇਤ ਹੈ ਕਿ ਜਿਹੜਾ ਕੇਸ ਹੈ ਇਹਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਦਮ ਨਹੀਂ ਹੈ ਔਰ ਆਉਣ ਵਾਲੇ ਸਮੇਂ 'ਚ ਤੁਸੀਂ ਵੇਖੋਗੇ ਬਾਈ ਜਤ ਬਰੀ ਵੀ ਸਾਡਾ ਭਰਾ ਬਪੇਸ਼ ਬਗੇਲ ਜੀ ਦੇ ਸੁਪੁੱਤਰ ਹੋਣਗੇ ਸੋ ਬਹੁਤ-ਬਹੁਤ ਮੁਬਾਰਕਾਂ ਸਾਰਿਆਂ ਨੂੰ ਸੋ ਪੰਜਾਬ ਨੇ ਆਪਣੇ ਆਪ ਨੂੰ ਸਪੈਨ ਕਰਨ ਦੀ ਬੜੀ ਕੋਸ਼ਿਸ਼ ਕਰ ਰਹੀ ਹੈ ਕਿਉਂਕਿ ਮੁਖ ਸਰ ਨੇ ਬੀਜੇਪੀ ਪਹਿਲੀ ਵਾਰ ਮਾਚੀ ਮੇਲਾ ਬਾਰੇ ਨੈਕਲ ਕਾਨਫਰੰਸ ਕਰਨ ਜਾਣੀ ਹੈ ਭਾਈ ਦੇਖੋ ਗੱਲ ਇਹ ਆ ਕਿ ਮਾਗੀ ਮੇਲੇ ਦੀ ਜਿਹੜੀ ਪ੍ਰੈਸ ਕਾਨਫਰੰਸ ਸੀਗੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੱਲ ਕਹੀ ਸੀ ਲਿਖਤ ਦੇ ਵਿੱਚ ਅਸੀਂ ਤਾਂ ਉਹ ਹੁਕਮ ਮੰਨਦੇ ਹਾਂ ਅਸੀਂ ਆਏ ਵਾਰੀ ਮਾਗੀ ਦਾ ਮੇਲੇ ਨੂੰ ਮਨਾਉਂਦੇ ਰਹੇ ਹਾਂ ਸਰਕਾਰ ਦੇ ਵਿੱਚ ਬਿਨਾਂ ਸਰਕਾਰ ਤੋਂ ਵੀ ਸਾਡੀ ਸਰਕਾਰ ਸੀ ਪਿਛਲੀ ਆਰੀ ਅਰ ਸ਼੍ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੁਕਮ ਜਾਰੀ ਕੀਤੇ ਸੀ ਕਿ ਇਹੋ ਜੇ ਸ਼ਹੀਦਾਂ ਦੇ ਪ੍ਰੋਗਰਾਮ ਤੇ ਚਾਹੇ ਉਹ ਮਾਗੀ ਦਾ ਮੇਲਾ ਹੈ ਚਾਹੇ ਉਹ ਫਤੇਗੜ ਸਾਹਿਬ ਹੈ ਇੱਥੇ ਰਾਜਨੀਤਿਕ ਪ੍ਰੈਸ ਕਾਨਫਰੰਸ ਆ ਜਿਹੜੀਆਂ ਕਾਨਫਰੰਸ ਹੈ ਇਹ ਨਾ ਹੋਣ ਫਿਰ ਉਸ ਤੋਂ ਬਾਅਦ ਸਾਡੀ ਕਾਂਗਰਸ ਦੇ ਰਾਜ ਵਿੱਚ ਇਹ ਸਾਰੀਆਂ ਕਾਨਫਰੰਸਸ ਬੰਦ ਹੋ ਗਈਆਂ ਸਨ ਫਿਰ ਅਸੀਂ ਗੁਰਦੁਆਰਾ ਨਖਮਸਤਕ ਤਾਂ ਹੋਣ ਜਾਂਦੇ ਸੀ ਲੇਕਿਨ ਕਿਸੇ ਪ੍ਰਕਾਰ ਦੀ ਕੋਈ ਪ੍ਰੈਸ ਕਾਨਫਰੰਸ ਨਹੀਂ ਕਰਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਹੁਕਮ ਮੰਨਦੇ ਹੋਏ ਸਾਨੂੰ ਕੋਈ ਇਤਰਾਜ਼ ਨਹੀਂ ਪਰ ਅਸੀਂ ਤਾਂ ਗੁਰੂ ਘਰ ਨਾਲ ਬੰਨੇਵੇਂ ਲੋਕਾਂ ਜੋ ਉਹਨਾਂ ਦਾ ਫਰਮਾਨ ਆ ਜਾਂਦਾ ਹੈ ਬੇਸ਼ੱਕ ਉਹ ਕਈ ਵਾਰੀ ਪਰ ਵਿੱਚ ਕੋਈ ਕਿਸੇ ਤਰ੍ਹਾਂ ਦਾ ਸਵਾਲ ਵੀ ਹੋਵੇ ਲੇਕਿਨ ਅਸੀਂ ਉਹਨੂੰ ਫਿਰ ਫਰਮਾਨ ਮੰਨ ਕੇ ਉਹ ਮੰਨ ਲੈਨੇ ਆਂ ਅਕਾਲੀ ਦਲ ਵਾਲੇ ਵੀ ਕਰਦੇ ਐ ਸੋ ਮੈਨੂੰ ਲੱਗਦਾ ਇਹ ਨਰਾਦਰ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪਰ ਫਿਰ ਵੀ ਕੋਈ ਕਰਨਾ ਚਾਹਵੇ ਤਾਂ ਸਾਨੂੰ ਇਸ ਤਰ੍ਹਾਂ ਦੀਆਂ ਕਾਨਫਰੰਸਾਂ ਦੇ ਨਾਲ ਕੋਈ ਐਕਸਪੈਂਡ ਨਹੀਂ ਹੁੰਦਾ ਸੋ ਜੀ ਸਤਕੇ ਕਰਨ ਠੀਕ ਹੈ ਜੀ ਥੈਂਕ ਯੂ ਜੀ